ਸਾਡੇ ਨਾ ਸ਼ੁਰੂ ਲਾ ਤੋਂ ਮਰਜ਼ਾਦਾ ਸਾਡੇ ਵੱਡੇ ਮਹਾਂਪੁਰਖਾਂ ਦੇ, ਬਾਬਾ ਖੁਸ਼ੀਆ ਦਾਸ ਜੀ ਦੇ, ਮਾਤਾ ਸੀਤਾ ਜੀ ਉਹਨਾਂ ਦੇ ਨਾ ਪੁਰਾਤਨੀ ਬਾਬਾ ਜੀ ਟਾਈਮ ਤੋਂ ਉਹਨਾਂ ਦੇ ਗਲ 'ਚ ਕੈਂਠੇ ਪਾਏ ਆ। ਉਹ ਇਸ ਤਰ੍ਹਾਂ ਹੀ ਆ ਕਿ ਉਹ ਕੈਂਠੇ ਜਦੋਂ ਸੇਵਾ ਸਾਡੇ ਸਿੰਘ ਕਰਦੇ ਆ, ਉਹ ਉਤਾਰ ਕੇ ਫਿਰ ਬਸਤਰ ਪਾ ਕੇ ਉਹਨਾਂ ਨੂੰ ਉੱਤੇ ਫਿਰ ਜਿਹੜੇ ਉਹ ਕੈਂਠੇ ਨਵੇਂ ਉਸ ਤਰ੍ਹਾਂ ਹੀ, ਮਤਲਬ ਜਿਸ ਤਰ੍ਹਾਂ ਆਪਾਂ ਉਸ ਤਰ੍ਹਾਂ ਪਾ ਦਿੰਦੇ। ਇਹਨੂੰ ਇੱਕ ਸਿੰਘ ਆਉਂਦਾ ਵਾ, ਉਹ ਇਹ ਬੜੀ ਉਹ ਪਿਆਰ ਨਾਲ ਆਉਂਦਾ ਵਾ, ਆਪਣੀ ਉਹ ਇਸ ਤਰ੍ਹਾਂ ਸ਼ਰਧਾ ਦੇ ਵਿੱਚ ਆਉਂਦਾ ਕਿ ਉਹਨੇ ਸਾਡੇ ਸਿੰਘਾਂ ਨੂੰ ਮਹਿਸੂਸ ਨਹੀਂ ਹੁੰਦਾ ਕਿ ਮੈਂ ਚੋਰੀ ਕਰਨ ਵਾਸਤੇ ਆਇਆ ਚਾਹੇ ਮੈਂ ਚੋਰ ਆ। ਉਹ ਬਾਹਰੋਂ ਉਸ ਤੋਂ ਆਣ ਕੇ ਆਪਣੇ ਜੋੜੇ ਤਾਰਦਾ ਵਾ, ਗਾੜੀ ਨਿਸ਼ਾਨ ਸਾਹਿਬ ਲੱਗਾ ਵਾ, ਉਹਨੂੰ ਨਮਸਕਾਰ ਕਰਦਾ ਵਾ। ਗਾੜੀ ਸਾਡੇ ਸੰਤਾਂ ਦਾ ਸਮਾਧਾ ਬਾਬਾ ਖੁਸ਼ੀਆ ਦਾਸ ਮਹਾਰਾਜ ਜੀ ਦਾ, ਉੱਥੇ ਨਮਸਕਾਰ ਕਰਦਾ, ਉਹਦੀਆਂ ਪਰਿਕਰਮਾ ਕਰਦਾ ਵਾ। ਉਸ ਤੋਂ ਉਪਰੰਤ ਸਾਡੇ ਜਿੱਥੇ ਪ੍ਰਕਾਸ਼ ਹੈ ਗੁਰੂ ਮਹਾਰਾਜ ਜੀ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਉੱਥੇ ਆਉਂਦਾ ਵਾ। ਉੱਥੇ ਆਣ ਕੇ ਉਹ ਨਮਸਕਾਰ ਕਰਦਾ, ਨਮਸਕਾਰ ਕਰਕੇ ਉਹਦੀਆਂ ਪਰਿਕਰਮਾ ਕਰਦਾ ਘੇਰੇ ਘੇਰੇ ਗੁਰੂ ਮਹਾਰਾਜ ਜੀ ਦੀਆਂ। ਉੱਥੇ ਸਾਡਾ ਹੁਕਮਨਾਮਾ ਸਾਹਿਬ ਡੇਲੀ ਦੀ ਤਰ੍ਹਾਂ ਲਿਖਿਆ ਹੁੰਦਾ ਵਾ। ਹੁਕਮਨਾਮਾ ਸਾਹਿਬ ਨੂੰ ਪੜ੍ਹ ਕੇ ਲਾਗੇ ਜੋਤ ਗੁਰੂ ਮਹਾਰਾਜ ਦੀ ਚੱਲਦੀ ਆ, ਉੱਥੇ ਉਹ ਨਮਸਕਾਰ ਕਰਕੇ ਤੇ ਮੱਥਾ ਟੇਕ ਕੇ ਜਿੱਥੇ ਗਾੜੀ ਸੰਤਾਂ ਦੇ ਸਾਡੇ ਸਰੂਪ ਆ ਬਾਬਾ ਖੁਸ਼ੀਆ ਦਾਸ ਜੀ ਤੇ ਮਾਤਾ ਸੀਤਾ ਜੀ ਦੇ, ਇੱਥੇ ਆ ਜਾਂਦਾ ਵਾ। ਇੱਥੇ ਆਣ ਕੇ ਨਮਸਕਾਰ ਕਰਕੇ ਤੇ ਮੁੜ ਕੇ ਸਾਡੇ ਪੱਕੇ ਸੇਵਕ ਉੱਥੇ ਬੈਠੇ ਆ ਪ੍ਰਸ਼ਾਦ ਤੇ, ਸ਼ੁਰੂਆਤ ਤੋਂ ਜਿਸ ਤਰ੍ਹਾਂ ਸਾਡੀ ਸਾਰੀ ਮਰਜ਼ਾਦਾ ਚੱਲੀ ਆ ਰਹੀ ਆ, ਉਹਨਾਂ ਨੂੰ ਜਾ ਕੇ ਪੁੱਛਦਾ ਕਿ ਬਾਬਾ ਜੀ ਮੈਂ ਚਾਹ ਛਕਣੀ ਆ। ਸਾਡੇ ਸਿੰਘਾਂ ਨੇ ਇਹ ਗੱਲ ਆਖੀ ਵੀ ਚਾਹ ਵੀ ਤੇ ਪ੍ਰਸ਼ਾਦ ਉੱਧਰ ਲੰਗਰ ਦੇ ਵਿੱਚ ਆ, ਗੁਰਮੁਖਾ ਉੱਧਰ ਲੰਗਰ ਦੇ ਵਿੱਚ ਚੱਲ ਜਾਓ, ਉੱਥੋਂ ਛਕੋ ਜਾ ਕੇ। ਉੱਥੇ ਕਿ ਜਦੋਂ ਲੰਗਰ ਦੇ ਵਿੱਚ ਜਾਂਦਾ, ਉੱਥੇ ਨਾ ਚਾਹ ਛਕਦਾ ਨਾ ਪ੍ਰਸ਼ਾਦਾ ਛਕਦਾ। ਉੱਥੇ ਸਾਡੇ ਜਾਂਦੇ ਨੂੰ ਵੱਡੇ ਮਹਾਂਪੁਰਖ ਬੈਠੇ ਹੁੰਦੇ ਆਸਣ ਤੇ, ਉਹਨਾਂ ਨੂੰ ਮੱਥਾ ਟੇਕ ਕੇ ਆਉਂਦਾ ਕਿ ਮਾਤਾ ਜੀ ਮੈਂ ਚਾਹ ਛਕਣੀ ਆ। ਉਹ ਆਂਹਦੇ ਪੁੱਤ ਬਹਿ ਜਾਓ, ਤੱਪੜ ਵਿਛਿਆ ਵਾ। ਤੇ ਉਹ ਜਦੋਂ ਆਂਹਦੇ ਪੁੱਤ ਬਹਿ ਜਾਓ ਤੱਪੜ ਵਿਛਿਆ, ਤੇ ਉਹਨਾਂ ਨੂੰ ਆਂਦਾ ਕਿ ਮੇਰੇ ਬਾਪੂ ਹੁਣੀ ਨਾਲ ਮੈਂ ਬਾਪੂ ਨੂੰ ਲੈ ਆਵਾਂ। ਉਹਨਾਂ ਨੂੰ ਬਾਪੂ ਦਾ ਪੱਜ ਮਾਰ ਕੇ ਪੈਰ ਤੋਂ ਭੌਂਦਾ, ਪੈਰ ਤੋਂ ਭੌਂ ਕੇ ਆਣ ਕੇ ਫਿਰ ਇੱਥੇ ਕੀ ਕਰਦਾ ਵਾ, ਇੱਥੇ ਸੰਤਾਂ ਦੇ ਗਲ ਦੇ ਵਿੱਚੋਂ, ਮਾਤਾ ਸੀਤਾ ਦੀ ਜੀ ਗਲ ਦੇ ਵਿੱਚੋਂ, ਬਾਬਾ ਖੁਸ਼ੀਆ ਦਾਸ ਚੋਂ ਇਹ ਦੋਨੇ ਕੈਂਠੇ ਤਾਰ ਕੇ ਤੇ ਇੱਧਰ ਨੂੰ ਜਿੱਥੇ ਸਾਡੇ ਗੁਰੂ ਮਹਾਰਾਜ ਦਾ ਪ੍ਰਕਾਸ਼ ਐਂ ਦੀ ਵੇਦੀ ਲੰਘ ਕੇ ਧਮਕੜੀ ਤੌਰ ਤੇ ਫਿਰ ਬਾਹਰ ਚੱਲ ਜਾਂਦਾ ਵਾ। ਉਹ ਦਸ ਵੱਜ ਕੇ ਬਾਰਾਂ ਮਿੰਟਾਂ ਤੇ ਆਉਂਦਾ ਵਾ, ਦਸ ਵੱਜ ਕੇ ਉੱਨੀ ਮਿੰਟਾਂ ਦੇ ਵਿੱਚ ਸਮਝ ਲਓ ਵੀ ਛੇਆਂ ਸੱਤਾਂ ਮਿੰਟਾਂ 'ਚ ਸਾਰੇ ਕੰਮ ਕਰਕੇ ਤੇ ਬਾਹਰ ਚੱਲ ਜਾਂਦਾ ਵਾ। ਉਹਦੇ ਵਿੱਚ ਸੀ ਸੀ ਟੀ ਵੀ ਵੇਖਿਆ ਵਾ, ਉਹਦੇ ਵਿੱਚ ਫਿਰ ਉਹਦੇ ਵਿੱਚ ਉਹਦੀ ਐ ਸਾਫ਼ ਫੋਟੋਆਂ ਆ ਰਹੀਆਂ ਜਦੋਂ ਉਹ ਉਤਾਰ ਕੇ ਇੱਧਰ ਨੂੰ ਦੌੜ ਕੇ ਬਾਹਰ ਨੂੰ ਜਾਂਦਾ ਵਾ। ਤੇ ਸਾਨੂੰ ਪੱਕਾ ਹੀ ਫਿਰ ਉਹ ਕਲੀਅਰ ਹੋ ਗਿਆ ਕਿ ਇਹਨੇ ਲਾਇਆ ਵਾ। ਉਸ ਤੋਂ ਉਪਰੰਤ ਕੀ ਕਰਦਾ, ਸਾਡੇ ਬਾਬਾ ਜੀ ਆ ਰਸਤੇ ਵਿੱਚ ਗੁਰਦੁਆਰਾ ਬਾਬਾ ਹਰਕ੍ਰਿਸ਼ਨ ਮਹਾਰਾਜ ਜੀ ਦਾ, ਉਹ ਸਾਨੂੰ ਬਾਬਾ ਜੀ ਦਾ ਫੋਨ ਆਉਂਦਾ ਤੇ ਬਾਬਾ ਜੀ ਅਸੀਂ ਕੈਮਰੇ ਆਪਣੇ ਵੇਖੀਏ। ਅਸੀਂ ਕਿਹਾ ਤੁਸੀਂ ਵੇਖੋ। ਜਦੋਂ ਉਹ ਆਪਣੇ ਕੈਮਰੇ ਵੇਖਦੇ ਆ, ਸਾਨੂੰ ਫਿਰ ਉਹਨਾਂ ਨੇ ਸੀ ਸੀ ਟੀ ਵੀ ਭੇਜੀ। ਉਹਦੇ ਵਿੱਚ ਕੀ ਉਹ ਜਿਹੜਾ ਬੰਦਾ ਲਾਹ ਕੇ ਗਿਆ ਵਾ, ਉਹ ਉਹਨਾਂ ਨੂੰ ਕੈਂਠਿਆਂ ਨੂੰ ਰਸਤੇ ਦੇ ਵਿੱਚ ਇਸ ਤਰ੍ਹਾਂ ਵੇਂਹਦਾ ਜਾਂਦਾ ਵਾ, ਰਸਤੇ ਵਿੱਚ ਵੇਂਹਦਾ ਜਾਂਦਾ। ਤੇ ਜਦੋਂ ਫਿਰ ਸਾਨੂੰ ਪੱਕਾ ਹੀ ਕਲੀਅਰ ਹੋ ਗਿਆ ਵੀ ਸਾਡਾ ਸ਼ੱਕ ਅੱਗੇ ਤੇ ਆ ਤੇ ਇਹ ਮਤਲਬ ਪੱਕੇ ਸਾਡਾ ਇਹ ਚੋਰ ਇਹ ਆ। ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਆ, ਪਰ ਉਸ ਤੋਂ ਉਪਰੰਤ ਅਜੇ ਗਾੜੀ ਕੋਈ ਕਾਰਵਾਈ ਕੋਈ ਐਸੀ ਨਹੀਂ ਚੱਲ ਰਹੀ ਜਿਹਦੇ ਨਾਲ ਕੋਈ ਇਹ ਮਤਲਬ ਦੋਸ਼ੀ ਕੋਈ ਤਫਤੀਸ਼ ਦੇ ਵਿੱਚ ਗਾੜੀ ਕਲੀਅਰ ਆ ਜੇ। ਉਹ ਕਾਰਵਾਈ ਚੱਲ ਰਹੀ, ਪਰਚਾ ਪੁਲਿਸ ਨੇ ਦਰਜ ਕੀਤਾ, ਐਫ ਆਈ ਆਰ।
ਇਹ ਜਿਹੜਾ ਐਫ I F I R ਆਪਾਂ ਦਰਜ ਕਰ ਦਿੱਤੀ ਆ, ਦੋਸ਼ੀ ਦੀ ਭਾਲ ਕੀਤੀ ਜਾ ਰਹੀ ਹੈ, ਜੋ ਜਲਦੀ ਜਲਦੀ ਆਪਣੇ ਦੋਸ਼ੀ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕਰਾਂਗੇ ਆਪਾਂ।